ਕਰ ਦਿਓ ਓਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਜਿਹੜਾ 5-6 ਦਿਨ ਪਹਿਲਾਂ ਬਨੂੜ ਤੋਂ ਵੀਰ ਆਪਣੇ ਕੋਲ ਮੱਝ ਨਹੀਂ ਬੁੱਕ ਕਰਕੇ ਗਏ ਸੀ, ਹਨਾ, ਤੇ ਉਹ ਅੱਜ ਵੀਰ ਆਪਣਾ, ਕੱਲ੍ਹ ਵੀਡੀਓ ਪਾਈ ਸੀ ਇਹਨਾਂ ਨੂੰ, ਤੇ ਉਹ ਵੀਰ ਆਪਣੇ ਕੋਲ ਆਏ ਨੇਗੇ। ਪਰ ਇਹਨਾਂ ਕੋਲ ਨਾ ਹੋਰ ਵਪਾਰੀ ਬਹੁਤ ਆਏ, ਇਹਨਾਂ ਕੋਲ ਫੋਨ ਵੀ ਆਏ, ਕਹਿੰਦਾ ਵੀ ਸਾਡੇ ਕੋਲ ਮੱਝ ਹੈਗੀ ਆ, ਵੀ ਸਾਤੋਂ ਲੈ ਜਾਓ। ਉਹ ਕਹਿੰਦੇ ਵੀ ਨਹੀਂ ਯਾਰ, ਵੀ ਗੱਲ ਤਾਂ ਯਕੀਨ ਦੀ ਆ। ਉਹ ਕਹਿੰਦੇ ਐਡੀ ਦੂਰ ਮੱਝ ਕਿਉਂ ਲੈਣ ਜਾਂਦੇ, ਵੀ ਆਪਣੇ ਏਰੀਏ 'ਚ ਬਹੁਤ ਮੱਝਾਂ ਨੇ। ਉਹ ਕਹਿੰਦਾ ਨਹੀਂ ਵੀਰੇ, ਗੱਲ ਤਾਂ ਯਕੀਨ ਦੀ ਹੁੰਦੀ ਆ, ਵੀ ਆਪਣੇ ਉਹ ਵੀ ਬਾਈ ਜਿਹੜਾ ਵੀ ਮਨ ਲੱਗ ਗਿਆ ਵੀ ਆਪਾਂ ਤਾਂ ਮੱਝ ਲੈਣੀ ਵੀ ਉਸੇ ਤੋਂ ਆਗੇ, ਵੀ ਚੱਲ ਕੋਈ ਨਾ ਕੇਰਾਂ ਬਾਈ ਨਾਲ ਲੈ ਕੇ ਦੇਖ ਦਿਆਂਗੇ। ਤੇ ਬਾਈਆਂ ਦਾ ਬਹੁਤ ਬਹੁਤ ਧੰਨਵਾਦ ਬਈ, ਤੁਸੀਂ ਐਡੀ ਦੂਰ ਆਏ ਹਨਾ। ਤੇ ਗੱਲ ਇਹ ਨਹੀਂ ਹੁੰਦੀ ਬਈ, ਦੇਖੋ ਪੈਸਾ ਤਾਂ ਹਰੇਕ ਕਮਾਉਂਦਾ ਗਾ, ਮੈਂ ਵੀ ਕਮਾਉਣਾ, ਤੁਸੀਂ ਵੀ ਕਮਾਉਣੇ ਹੋਗੇ, ਗੱਲ ਤਾਂ ਵਿਸ਼ਵਾਸ ਦੀ ਹੁੰਦੀ ਆਗੀ। ਤੇ ਹੁਣ ਇਹ 16 ਲੀਟਰ ਵਾਲੇ ਨੇ ਮੂਹਰਲੇ ਬੰਦੇ ਨੇ ਕਹਿ ਕੇ ਦਿੱਤੀ ਆ, ਤੇ ਆਪਾਂ ਨੇ ਇਹਨੂੰ 14 ਕਹਿ ਕੇ ਦਿੱਤੀ ਆ, ਵੀ ਮਹਾਂ 15 ਵੀ ਤੁਹਾਡੇ ਕਰਮਾਂ ਕਰ ਸਕਦੀ ਆ, ਪਰ 14 ਤੋਂ ਨਹੀਂ ਗਿਰਦੀ, ਕਿਉਂਕਿ 12-13 ਲੀਟਰ ਦੁੱਧ ਇਸ ਟਾਈਮ ਹੁਣ ਇਹਦਾ ਤਿਆਰ ਸੀਗਾ। ਤੇ ਬਾਕੀ ਇਹ ਵੀਰ ਬਨੂੜ ਤੋਂ ਆਏ ਨੇਗੇ। ਕਿਹੜਾ ਪਿੰਡ ਆ ਬਾਈ?
ਕਰਾਲਾ ਪਿੰਡ ਜੀ।
ਬਨੂੜ ਦਾ ਕਰਾਲਾ ਪਿੰਡ ਆ, ਕਰਾਲਾ। ਤੇ ਚੰਡੀਗੜ੍ਹ ਦੇ ਇਲਾਕੇ 'ਚ। ਦੇਖੋ ਕਿੱਡੀ ਦੂਰ ਆ ਤੇ ਕਿੱਥੇ ਮੈਂ ਬੈਠਾ ਬਈ, ਘੱਟੋ ਘੱਟ 100, 125 ਕਿਲੋਮੀਟਰ ਬਾਟ ਪੈ ਜਾਂਦੀ ਇੱਕ ਸਾਈਡ। ਤੇ ਉਦੋਂ ਰਸਤੇ ਦੇ ਵਿੱਚ ਹਜ਼ਾਰਾਂ ਮੱਝਾਂ ਆਉਂਦੀਆਂ ਨੇਗੀਆਂ ਤੇ ਕਈ ਵਪਾਰੀ ਬੈਠੇ ਨੇਗੇ। ਤੇ ਗੱਲ ਯਕੀਨ ਦੀ ਆ, ਤੇ ਕੰਮ ਹੋਰ ਵੀ ਕਰਦੇ ਨੇ, ਮੈਂ ਵੀ ਕਰਦਾ ਬਾਈ, ਪਰ ਕੋਸ਼ਿਸ਼ ਆ ਇੱਕ ਇਮਾਨਦਾਰੀ ਨਾਲ ਕੰਮ ਕਰਨ ਦੀ। ਬਾਕੀ ਉਹ ਮਾਲਕ ਦੀ ਰਜ਼ਾ ਗੀ, ਜਿਹੋ ਜਿਹਾ ਮੇਰੇ ਤੋਂ ਕੰਮ ਕਰਵਾਊਗਾ ਆਪਾਂ ਕਰਾਂਗੇ, ਹਨਾ। ਬਾਕੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਵੀ ਆਪਾਂ ਇਮਾਨਦਾਰੀ ਨਾਲ ਕੰਮ ਕਰਕੇ ਦਿਖਾਈਏ। ਤੇ ਬਾਕੀ ਇਹ ਵੀਰਾਂ ਨੂੰ, ਭਰਾਵਾਂ ਨੂੰ ਹਨਾ, ਜਿਹੜੀ ਮੱਝ ਆ ਵਫਾ ਕਰੇ। ਬਾਈਆਂ ਬਹੁਤ ਬਹੁਤ ਧੰਨਵਾਦ।